ਓਕੇ ਵੀਰੇ।
ਇੱਕ ਦੁਨੀਆ ਦਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਪ੍ਰੋਡਕਟ ਤੁਹਾਨੂੰ ਦਿਖਾਉਂਦੇ ਆ। ਦੇਖੋ, ਈਗਲ ਲਾਈਟ ਆਈ ਹੋਈ ਹੈ। ਸਾਈਡਾਂ ਤੇ ਐ ਲੱਗੇਗਾ ਵੀ ਜਿਵੇਂ ਸਾਹਮਣੇ ਈਗਲ ਬੈਠਾ ਹੋਇਆ, ਫਰ ਬਣਦੇ ਨੇ ਇਹਦੇ, ਬਹੁਤ ਸੋਹਣਾ ਹੈ। ਆਈ ਹੋਈ ਹੈ ਨਿੱਕੀ ਸਾਰੀ ਫ੍ਰਿਜ ਆਈ ਹੈ ਭਾਜੀ।
ਹਾਂਜੀ।
ਆ ਦੇਖੋ, ਚਾਰ ਲੀਟਰ ਦੀ ਫ੍ਰਿਜ ਹੈ। ਜਿਨ੍ਹਾਂ ਨੇ ਘਰ 'ਚ ਚਲਾਣੀ ਹੈ ਉਹਨਾਂ ਨੂੰ ਵੱਖਰੀ ਲੀਡ ਮਿਲੇਗੀ, ਜਿਨ੍ਹਾਂ ਨੇ ਗੱਡੀ 'ਚ ਚਲਾਣੀ ਹੈ ਉਹਨਾਂ ਨੂੰ ਵੱਖਰੀ ਲੀਡ ਮਿਲੇਗੀ। ਔਰ ਇੱਥੇ ਚੈੱਕ ਕਰਵਾ ਕੇ ਕੂਲਿੰਗ ਅਸੀਂ ਇਹਨਾਂ ਨੂੰ ਦਵਾਂਗੇ।
ਓਕੇ।
ਇਹਦੀ ਕੂਲਿੰਗ ਕਿੱਡੀ ਸੋਹਣੀ ਹੈ, ਤੁਸੀਂ ਆਪ ਚੈੱਕ ਕਰ ਹੀ ਬੈਠੇ ਹੋ ਭਾਜੀ। ਆਪ ਦੇਖਿਆ ਕਿੱਡੀ ਸੋਹਣੀ ਕੂਲਿੰਗ ਕਰਦਾ, ਐਨ ਪੂਰੀ ਫੁੱਲ ਚਿਲਡ ਕਰ ਦਿੰਦਾ ਜੀ।
ਬਹੁਤ ਸੋਹਣੀ ਆ, ਕੂਲਿੰਗ ਬਹੁਤ ਆ। ਗੱਡੀ ਚ ਲਗਾਉਣ ਨੂੰ ਬਾਹਲੀ ਵਧੀਆ।
ਗੱਡੀ ਚਲਾਉਣ ਲਈ ਭਾਜੀ ਵੱਖਰੀ ਡਾਟਾ ਕੇਬਲ ਮਿਲੇਗੀ ਔਰ ਨਾਲ ਬਿਜਲੀ ਤੇ ਚਲਾਣੀ ਵੱਖਰੀ ਡਾਟਾ ਕੇਬਲ। ਔਰ ਇਹਦਾ ਇੱਕ ਹੋਰ ਫਾਇਦਾ, ਨਾਲ ਸ਼ੀਸ਼ਾ ਵੀ ਦਿੱਤਾ ਹੋਇਆ ਜੀ ਮੂਹਰੇ।
ਮੂਹਰੇ ਸ਼ੀਸ਼ਾ।
ਉਹਨਾਂ ਨੂੰ ਆਪਾਂ ਬਲੋਰ ਚਾਹੀਦਾ ਸੀਗਾ, ਆ ਕੋਰਡਲੈਸ ਬੈਟਰੀ ਦੇ ਵਿੱਚ ਅਸੀਂ ਬਲੋਰ ਲੈ ਕੇ ਆਏ ਹੋਏ ਆ। ਅੜਤਾਲੀ ਵੋਲਟ ਦੀ ਬੈਟਰੀ ਰਹੇਗੀ ਜੀ, ਦੋਵੇਂ ਬੈਟਰੀਆਂ ਦੀ ਗਾਰੰਟੀ ਰਹੇਗੀ। ਇਹਦੀ ਸਪੀਡ ਆਹ ਦੇਖੋ ਜੀ, ਇੱਧਰ ਕੈਮਰਾ ਮਾਰੋ, ਆ ਦੇਖਿਓ, ਆਹ ਸਪੀਡ ਹੈ ਜੀ,
ਬਹੁਤ ਸਪੀਡ ਆ, ਬਹੁਤ ਸਪੀਡ ਆ।
ਇਹ ਸਪੀਡ ਵਿੱਚ ਰਹੇਗਾ। ਇਹ ਅਸੀਂ ਡਬਲ ਬੈਟਰੀ ਦੇ ਵਿੱਚ ਦੇਣ ਜਾਵਾਂਗੇ, ਦੋਵਾਂ ਬੈਟਰੀਆਂ ਦੀ ਛੇ ਮੰਥ ਦੀ ਫੁੱਲ ਗਾਰੰਟੀ ਰਹੇਗੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜਾ ਵਾਕਫ ਮੇਰੇ ਕਿਤੇ ਭੇਜਿਆ
ਆਪਾਂ ਕਹਣਾ ਲੁਧਿਆਣੇ Field Ganj, ਦਰਸ਼ਨ ਹਲਵਾਈ ਦੇ ਨੇੜੇ, ਬਾਬਾ ਨਾਨਕ ਦੀ ਹੱਟੀ ਤੇ।
ਬਾਬਾ ਗੁਰੂ ਨਾਨਕ ਦੇਸ਼ ਦੀ ਸੇਵਾ ਕਰੀ।
ਅਸੀਂ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਦਿਖਾਉਂਦੇ ਹਾਂ। ਹੋਰ ਆਪਾਂ ਬਾਈ ਦੇ ਪਹਿਲਾਂ ਹੀ ਵੀਡੀਓ ਪਾਉਂਦੇ ਹੁੰਦੇ ਆ ਤੇ ਨਵਾਂ ਸਮਾਨ ਆਇਆ ਬਾਈ ਕੋਲੇ।
ਅੱਗੇ ਹੋਰ ਵੀ ਮਤਲਬ ਤੁਹਾਨੂੰ ਪਾਵਾਂਗੇ
ਵੀਡੀਓ ਅੱਜ ਤੁਹਾਨੂੰ ਦਿਖਾਉਂਦੇ ਆ, ਰੇਟ ਘੱਟ ਤੇ ਗਾਰੰਟੀ ਦੇ ਵਿੱਚ। ਆਜੋ, ਵੀਡੀਓ ਨਾਲ ਬਣੇ ਰਹੋ ਜੀ।
ਅੱਗੇ ਵੀ ਤੁਹਾਨੂੰ ਪਾਵਾਂਗੇ, ਏਦਾਂ ਦੀ ਗੱਲ ਨਹੀਂ ਹੈਗੀ। ਟੂਰ ਮੈਂ ਨਾਂ ਸੁਣਿਆ, ਠੀਕ ਹੈ। ਤੁਸੀਂ ਇਹ ਦੀ- ਇਹ ਜਿਹੜਾ ਦੀਪ ਚੌਕ ਕਿਉਂ ਨਹੀਂ ਜਾਂਦੇ? ਦੀਪ ਦੇ ਬੱਚਾ ਡਾਕਟਰ ਏਡਾ ਵਧੀਆ ਸਵਾਰ, ਦੀਪ ਹਸਪੀਟਲ ਮਾਡਲ ਟਾਊਨ।
ਦੀਪ ਵੀ ਉਹਦੀ
ਉਹਦਾ ਬੱਚਾ ਕਿੱਡਾ, ਬੱਚਾ ਕਿੱਡਾ ਹੈਗਾ?
ਬੱਚਾ ਛੋਟਾ ਸੱਤ ਸਾਲ ਦਾ।
ਉਹਨੂੰ ਮੈਂ ਲਿਆਓ, ਉਹਦੀ ਫੀਸ ਜ਼ਰੂਰ ਲੱਗੇਗੀ ਸੱਤ ਅੱਠ ਸੌ ਜਾਂ ਐਮਰਜੈਂਸੀ ਹਜ਼ਾਰ ਰੁਪਏ ਲੱਗੇ।
ਚਲੋ ਕਰ ਦੋ।
ਹਾਂਜੀ ਭਾਜੀ, ਕਿੱਦਾਂ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇਜੀ ਕੈਂਟ ਪੇਜ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਪਿਆਰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਆ ਵੇਖ ਹੀ ਰਹੇ ਹੋ, ਕੈਮਰਾ ਘੁਮਾ ਦਿਓ। ਆਪਣਾ ਬਹੁਤ ਪਿਆਰ ਮਿਲਦਾ ਪਿਆ ਤੁਹਾਡੀਆਂ ਵੀਡੀਓ ਵੇਖ ਵੇਖ ਕੇ ਆਪਣੇ ਕੋਲ ਕਸਟਮਰ ਆਉਂਦੇ ਨੇ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਾਬੇ ਨਾਨਕ ਦੀ ਹੱਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਹਾਂਜੀ ਵੀਰੇ।
ਅਸੀਂ ਵੀਰੇ ਆਪਣੇ ਕੋਲ ਦੋ ਤਿੰਨ ਦਿਨ ਤੱਕ ਬਹੁਤ ਪਿਆਰੇ ਪਿਆਰੀਆਂ ਆਈਟਮਾਂ ਆ ਰਹੀਆਂ ਨੇ। ਆਹ ਦੇਖੋ, ਮੈਂ ਤੁਹਾਨੂੰ ਇੱਕ ਆਈਟਮ ਦਿਖਾਣਾ, ਸਾਡੇ ਕੋਲ ਆਈ ਹੋਈ ਹੈ, ਨਿੱਕੀ ਸਾਰੀ ਫ੍ਰਿਜ ਆਈ ਹੈ ਭਾਜੀ।
ਹਾਂਜੀ।
ਆਹ ਦੇਖੋ, ਚਾਰ ਲੀਟਰ ਦੀ ਫ੍ਰਿਜ ਹੈ। ਜਿਨ੍ਹਾਂ ਨੇ ਘਰ 'ਚ ਚਲਾਣੀ ਹੈ ਉਹਨਾਂ ਨੂੰ ਵੱਖਰੀ ਲੀਡ ਮਿਲੇਗੀ, ਜਿਨ੍ਹਾਂ ਨੇ ਗੱਡੀ 'ਚ ਚਲਾਣੀ ਹੈ ਉਹਨਾਂ ਨੂੰ ਵੱਖਰੀ ਲੀਡ ਮਿਲੇਗੀ। ਔਰ ਇੱਥੇ ਚੈੱਕ ਕਰਵਾ ਕੇ ਕੂਲਿੰਗ ਅਸੀਂ ਇਹਨਾਂ ਨੂੰ ਦਵਾਂਗੇ।
ਓਕੇ।
ਇਹਦੀ ਕੂਲਿੰਗ ਕਿੱਡੀ ਸੋਹਣੀ ਹੈ, ਤੁਸੀਂ ਆਪ ਚੈੱਕ ਕਰ ਹੀ ਬੈਠੇ ਹੋ ਭਾਜੀ। ਆਪ ਦੇਖਿਆ ਕਿੱਡੀ ਸੋਹਣੀ ਕੂਲਿੰਗ ਕਰਦਾ, ਐਨ ਪੂਰੀ ਫੁੱਲ ਚਿਲਡ ਕਰ ਦਿੰਦਾ ਜੀ।
ਬਹੁਤ ਸੋਹਣੀ ਆ, ਕੂਲਿੰਗ ਬਹੁਤ ਆ। ਗੱਡੀ ਚ ਲਗਾਉਣ ਨੂੰ ਬਾਹਲੀ ਵਧੀਆ।
ਗੱਡੀ ਚਲਾਉਣ ਲਈ ਭਾਜੀ ਵੱਖਰੀ ਡਾਟਾ ਕੇਬਲ ਮਿਲੇਗੀ ਔਰ ਨਾਲ ਬਿਜਲੀ ਤੇ ਚਲਾਣੀ ਵੱਖਰੀ ਡਾਟਾ ਕੇਬਲ। ਔਰ ਇਹਦਾ ਇੱਕ ਹੋਰ ਫਾਇਦਾ, ਨਾਲ ਸ਼ੀਸ਼ਾ ਵੀ ਦਿੱਤਾ ਹੋਇਆ ਜੀ ਮੂਹਰੇ।
ਮੂਹਰੇ ਸ਼ੀਸ਼ਾ, ਦੁੱਧ ਵਗੈਰਾ, ਪਾਣੀ ਵਗੈਰਾ ਠੰਡਾ ਲਈ ਤੁਸੀਂ ਗੱਡੀ 'ਚ ਰੱਖ ਸਕਦੇ ਹੋ।
ਜੋ ਮਰਜ਼ੀ ਭਾਜੀ ਰੱਖੋ, ਪੂਰਾ ਐਨ ਚਿਲਡ ਕਰ ਦੇਗੀ ਇੱਕਦਮ। ਇੱਕ ਜਿਨ੍ਹਾਂ ਨੂੰ ਆਪਾਂ ਬਲੋਰ ਚਾਹੀਦਾ ਸੀਗਾ, ਆ ਕੋਰਡਲੈਸ ਬੈਟਰੀ ਦੇ ਵਿੱਚ ਅਸੀਂ ਬਲੋਰ ਲੈ ਕੇ ਆਏ ਹੋਏ ਆ। ਅੜਤਾਲੀ ਵੋਲਟ ਦੀ ਬੈਟਰੀ ਰਹੇਗੀ ਜੀ, ਦੋਵੇਂ ਬੈਟਰੀਆਂ ਦੀ ਗਾਰੰਟੀ ਰਹੇਗੀ। ਇਹਦੀ ਸਪੀਡ ਆਹ ਦੇਖੋ ਜੀ, ਇੱਧਰ ਕੈਮਰਾ ਮਾਰੋ, ਆ ਦੇਖਿਓ, ਆਹ ਸਪੀਡ ਹੈ ਜੀ,
ਬਹੁਤ ਸਪੀਡ ਆ, ਬਹੁਤ ਸਪੀਡ ਆ।
ਇਹ ਸਪੀਡ ਵਿੱਚ ਰਹੇਗਾ। ਇਹ ਅਸੀਂ ਡਬਲ ਬੈਟਰੀ ਦੇ ਵਿੱਚ ਦੇਣ ਜਾਵਾਂਗੇ, ਦੋਵਾਂ ਬੈਟਰੀਆਂ ਦੀ ਛੇ ਮੰਥ ਦੀ ਫੁੱਲ ਗਰੰਟੀ ਰਹੇਗੀ ਜੀ। ਇਹਦਾ ਪ੍ਰਾਈਸ ਆਪਣਾ ਰਹੇਗਾ ਦੋ ਹਜ਼ਾਰ ਪੰਜਾਹ ਰੁਪਏ ਔਰ ਅਠਤਾਲੀ ਵੋਲਟ ਦੀਆਂ ਬੈਟਰੀਆਂ ਰਹਿਣਗੀਆਂ।
ਓਕੇ
ਇਹ ਨਹੀਂ ਹੈਗਾ ਵੀ ਅਠਤਾਲੀ ਵੋਲਟ ਲਿਖ ਦਿੱਤਾ ਤੇ ਵਿੱਚ ਬੈਟਰੀਆਂ ਨਹੀਂ ਪਾਈਆਂ, ਪ੍ਰੋਪਰ ਖੋਲ ਕੇ ਚੈੱਕ ਕਰਾ ਦਾਂਗੇ, ਅਠਤਾਲੀ ਵੋਲਟ ਦੀ ਓਰੀਜਨਲ ਬੈਟਰੀ ਹੋਏਗੀ।
ਓਕੇ ਵੀਰੇ।
ਇੱਕ ਦੁਨੀਆ ਦਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਪ੍ਰੋਡਕਟ ਤੁਹਾਨੂੰ ਦਿਖਾਉਂਦੇ ਆ। ਦੇਖੋ, ਈਗਲ ਲਾਈਟ ਆਈ ਹੋਈ ਹੈ। ਇੱਧਰ ਭਾਜੀ ਫੋਕਸ ਕਰੋ, ਇੱਧਰ ਸਾਹਮਣੇ ਮੈਂ ਤੁਹਾਨੂੰ ਚੈੱਕ ਕਰਾਨਾ। ਦੇਖੋ, ਆਪਣੇ ਘਰ ਦੀ ਬੜੀ ਸੋਹਣੀ ਸ਼ੋਅ ਬਣ ਜਾਏਗੀ। ਇਹ ਆ ਦੇਖੋਗਾ, ਇਹ ਐਦਾਂ ਟੰਗੇਗੀ, ਸਾਈਡਾਂ ਤੇ ਐ ਲੱਗੇਗਾ ਵੀ ਜਿਵੇਂ ਸਾਹਮਣੇ ਈਗਲ ਬੈਠਾ ਹੋਇਆ। ਫਰ ਬਣਦੇ ਨੇ ਇਹਦੇ, ਬਹੁਤ ਸੋਹਣਾ ਇਹ ਰਿਫਲੈਕਸ਼ਨ ਬਣਦਾ ਇਹਦੇ ਨਾਲ।
ਹਾਂ, ਹੁਣ ਤਾਂ ਚਾਨਣਾ ਨਾ ਕਰ ਹਨੇਰੇ ਦੇ ਵਿੱਚ ਮਿਲੂ ਹਨਾ।
ਹਾਂਜੀ, ਇਹ ਚਾਰਜਿੰਗ ਵਾਲੀ ਏ, ਚਾਰਜਰ ਕਰਕੇ ਸਾਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਏ। ਇਹ ਤੁਹਾਨੂੰ ਅਸੀਂ ਦਵਾਂਗੇ।
ਇਹ ਪਰ ਵੀ ਨਿਕਲਦੇ ਭਾਜੀ ਇਹਦੇ?
ਹਾਂਜੀ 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 ਫਰ ਬਣ ਜਾਂਦੇ ਨੇ ਸਰ।
ਪਰ ਵੀ ਆਉਂਦੇ ਇਹਦੇ?
ਆ ਦੇਖੋ, ਜਦੋਂ ਅਸੀਂ ਲਾਣਾ ਨਾ, ਆਹ ਰਿਫਲੈਕਸ਼ਨ ਬਣ ਜਾਣਾ ਹਨੇਰੇ ਦੇ ਵਿੱਚ, ਇਹਦਾ ਪਤਾ ਚੱਲਦਾ ਹੈ।
ਲਾਈਟ ਬੰਦ ਕਰਕੇ ਮਿਲੋ
ਦੁਨੀਆ ਦੀ ਮੋਸਟ ਟ੍ਰੈਂਡਿੰਗ ਆਈਟਮ ਹੈ ਇਹਦੀ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆਈਟਮ ਹੈ।
ਇੱਕ ਵਾਰੀ ਨੇ, ਲਾਈਟਾਂ ਬੰਦ ਕਰਕੇ ਦਿਖਾ ਦਿਓ।
ਹਾਂਜੀ, ਆਹ ਲਾਈਟਾਂ ਬੰਦ ਕਰੀ ਗੋਲੂ ਇਧਰੋਂ ਸਾਰੀਆਂ, ਇਹ ਸਾਰੀਆਂ ਬੰਦ ਕਰ ਦੇ। ਆਹ ਦੇਖੋ, ਆਹ ਫਰ ਬਣ ਗਏ ਇਹਦੇ ਸਾਰੇ। ਹਜੇ ਹਨੇਰਾ ਪੂਰਾ ਹੋਇਆ ਨਹੀਂ, ਫੇਰ ਵੀ ਦੇਖੋ ਲਾਈਟ ਕਿੱਡੀ ਪਿਆਰੀ ਲੱਗਦੀ ਵੀ।
ਹਾਂਜੀ,
ਇਹਨੇ ਘਰ ਦੇ ਵਿੱਚ ਬਹੁਤ ਸੋਹਣੀ ਰੌਣਕ ਲਾ ਦੇਣੀ ਹੈ ਜੀ। ਹੋਰ ਆਪਣੇ ਕੋਲ ਤੁਹਾਨੂੰ ਮੈਂ ਦਿਖਾਣਾ ਬਲੋਰ ਹੈ ਇੱਕ ਗਰਮੀਆਂ ਵਾਲਾ ਨਾ, ਆਪਣੇ ਕੋਲ ਜੂਸਰ ਆਇਆ ਹੋਇਆ ਜੀ, ਜੂਸਰ ਲੈ ਕੇ ਆਏ ਹੋਏ ਆ।
ਲਾ ਦੇ ਬਾਈ।
ਆਹ ਦੇਖੋ, ਬੜਾ ਪਿਆਰਾ ਸਿਟਰਸ ਜੂਸਰ ਹੈ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆਈਟਮ ਹੈ।
ਹਾਂਜੀ।
ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਓਕੇ।
ਇਹ ਹੈਵੀ ਕੁਆਲਿਟੀ ਚ ਰਹੇਗਾ। ਆਹ ਦੇਖੋ, ਇਹਦੇ ਵਿੱਚ ਕੋਈ ਵੀ ਫਰੂਟ ਹੈ ਤੁਸੀਂ ਪਾ ਦਿਓ ਹਾਂ, ਇਹ ਬਟਨ ਪ੍ਰੈਸ ਕਰਾਂਗੇ, ਐਨ ਪੂਰਾ ਨੇ ਜਾ ਕੇ ਤੁਹਾਡਾ ਫਰੂਟ ਜਿਹੜਾ ਪ੍ਰੈਸ ਕਰਕੇ ਉਹਦਾ ਸਾਰਾ ਜੂਸ ਕੱਢ ਦੇਣਾ।
ਓਕੇ ਭਾਜੀ।
ਔਰ ਜਦੋਂ ਇਹਦਾ ਜੂਸ ਬਣ ਗਿਆ, ਥੱਲੇ ਟੂਟੀ ਦਿੱਤੀ ਹੋਈ ਜੀ, ਆ ਖੋਲੋ, ਸਾਰਾ ਜੂਸ ਇਹਦੇ ਵਿੱਚੋਂ ਬਾਹਰ।
ਓਕੇ ਭਾਜੀ, ਵਧੀਆ ਚੀਜ਼ ਆ।
ਇਹ ਵੇਸਟ ਥੱਲੇ ਜਾਂਦੀ ਭਾਜੀ, ਵੇਸਟ ਥੱਲੇ ਜਾਏਗੀ ਇਹ?
ਹਾਂਜੀ, ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ 'ਚ। ਹਾਂਜੀ ਹਾਂਜੀ ਸਰ, ਵੇਸਟ ਸਾਰੀ ਨੀਚੇ ਜੀ।
ਫਰੈਸ਼ ਕੱਢ ਕੇ ਪੀਓ ਜੂਸ।
ਸੋ ਆਪਣਾ ਮੋਬਾਈਲ ਨੰਬਰ ਹੈਗਾ ਜੀ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਤੁਹਾਨੂੰ ਪਤਾ ਹੈ ਤੇਜੀ ਭਾਜੀ ਦੇ ਪੇਜ ਉੱਤੇ ਸਕਰੋਲ ਕਰੀ ਜੋ, ਸਾਰੀਆਂ ਆਪਣੀਆਂ ਪ੍ਰੋਡਕਟ ਦਿਖਾਏ ਹੋਏ ਨੇ, ਕਿਉਂਕਿ ਕਈ ਭਰਾ ਕਹਿੰਦੇ ਨੇ ਸਾਨੂੰ ਵੀ ਜੀ ਪ੍ਰੋਡਕਟ ਦੀ ਲਿਸਟ ਭੇਜੋ। ਤੁਸੀਂ ਤੇਜੀ ਭਾਜੀ ਦਾ ਪੇਜ ਫੋਲੋ ਕਰੋ ਔਰ ਉਹਨਾਂ ਨੂੰ ਸਕਰੋਲ ਕਰੋ, ਉਹਦੇ ਵਿੱਚ ਸਾਰੀਆਂ ਸਾਡੀਆਂ ਆਈਟਮਾਂ ਪਾਈਆਂ ਹੋਈਆਂ ਨੇ। ਪੁਰਾਣੀ ਤੋਂ ਪੁਰਾਣੀ ਵੀਡੀਓ 'ਚ ਵੀ ਜੋ ਆਈਟਮਾਂ ਪਾਈਆਂ, ਉਹ ਸਾਰੀਆਂ ਆਈਟਮਾਂ ਆਪਣੀ ਸ਼ੋਪ ਤੋਂ ਮਿਲਣਗੀਆਂ। ਜਿਨ੍ਹਾਂ ਨੇ ਆਰਡਰ ਕਰਵਾਉਣਾ ਹੈ, ਸੌ ਰੁਪਈਆ ਡਿਲੀਵਰੀ ਚਾਰਜੇਸ ਦਾ ਰਹਿੰਦਾ ਹੈ ਜੀ, ਪੇਮੈਂਟ ਅਸੀਂ ਐਡਵਾਂਸ ਕਰਵਾਉਂਦੇ ਆ ਜੀ। ਆਹ ਦੇਖੋ, ਪਾਰਸਲ ਐਦਾਂ ਐਨ ਸੇਫਟੀ ਦੇ ਨਾਲ ਪਾਰਸਲ ਪੈਕ ਕਰਕੇ ਅਸੀਂ ਭੇਜਦੇ ਹਾਂ ਜੀ।
ਓਕੇ ਭਾਜੀ,
ਪ੍ਰੋਪਰ ਨਾਲ ਐਡਰੈਸ ਦਿੱਤਾ ਜਾਂਦਾ ਜੀ।
ਠੀਕ ਹੈ।
ਯਮੁਨਾ ਨਗਰ ਹਿਮਾਚਲ, ਮਹਾਰਾਜ ਦੀ ਕਿਰਪਾ ਨਾਲ ਬਹੁਤ ਬਹੁਤ ਦੂਰ ਪਾਰਸਲ ਜਾਂਦੇ ਨੇ, ਕਿਉਂਕਿ ਭਰੋਸਾ ਹੈ ਜੀ, ਇਸੇ ਕਰਕੇ ਆਪਣੇ ਨਾਲ ਲੋਕੀ ਜੁੜੇ ਹੋਏ ਨੇ। ਜਿਨ੍ਹਾਂ ਨੇ ਗਰੁੱਪ 'ਚ ਐਡ ਹੋਣਾ, ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ, ਅਠਾਨਵੇਂ ਸਤੱਤਰ ਅਠਾਨਵੇਂ ਨੌਂ ਅੱਠ ਸੱਤ ਸੱਤ ਨੌਂ ਦੋ ਦੋ ਪੰਜ ਦੋ ਜ਼ੀਰੋ, ਇਹ ਦੋ ਨੰਬਰ ਨੇ ਜੀ ਆਪਣੇ।
ਓਕੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।